ਚੰਗਾ ਏ, ਇਹਦੇ ਨਾਲ ਨਾ ਮੇਰਾ ਸਿਰ ਵਾਹੁੰਦੀ ਏ। ਸਿਰ ਵਾਹੁਣਾ ਮੇਰਾ ਬਾਲਾ ਪੜਾ ਬਾਲਾ। ਹਾਂਜੀ ਦੋਸਤੋ, ਸਵੇਰ ਸਵੇਰ ਦਾ ਟਾਈਮ ਆ ਤੇ ਠੀਕ ਆ, ਆਪਾਂ ਚੱਲੇ ਆ ਡਿਊਟੀ। ਤੇ ਬਾਕੀ ਗਾਇਸ ਇਸ ਟਾਈਮ ਆਪਾਂ ਰੁਕੇ ਹੋਏ ਆ ਫਾਟਕਾਂ ਪਰ ਤੇ ਠੀਕ ਆ, ਲਖਮੀ ਪਰ ਇੱਧਰ ਤੇ ਸੈਂਸਰ ਬੜਾ ਕਰ ਲੈਂਦਾ, ਫਿਰ ਸਾਰਾ ਕੁਝ ਦਿਖ ਜੂਗਾ। ਤੇ ਫਾਟਕਾਂ ਪਰ ਰੁਕੇ ਹੋਏ ਆ। ਤੇ ਹੇ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? Welcome back ਆ ਗਾਇਸ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਾਇਸ ਅੱਜ ਚੱਲਿਆ ਸਵੇਰੇ ਸਵੇਰੇ ਡਿਊਟੀ ਨੂੰ ਤੇ ਠੀਕ ਆ, ਫਿਲਹਾਲ ਹਲੇ ਇਸ ਟਾਈਮ ਫਾਟਕਾਂ ਪਰ ਖੜੇ ਆ, ਫਾਟਕ ਲੱਗੇ ਹੋਏ ਆ, ਟ੍ਰੇਨ ਦੀ ਵੇਟ ਕਰ ਰਿਹਾ ਮੈਂ। ਤੇ ਅਜੇਪਾਲ ਨੂੰ ਪੈ ਗਿਆ ਅੱਜ ਕੰਮ ਤੇ ਉਹ ਕਹਿੰਦਾ ਜੀ ਮੇਰਾ ਅੱਜ ਦਾ ਦਿਨ ਘਟਾ ਵੀ ਛੇ ਤੇ ਦੋ ਤੱਕ ਡਿਊਟੀ ਲਾ ਦੇ। ਫਿਰ ਆਪਾਂ ਨੂੰ ਅੱਜ ਵੀ ਛੇ ਵਜੇ ਛੇ ਵਜੇ ਲਾ ਕੇ ਦੋ ਵਜੇ ਛੁੱਟੀ ਹੋ ਜਾਣੀ ਆਪਾਂ ਨੂੰ। ਤੇ ਠੀਕ ਆ, ਟਾਈਮ ਹੋ ਗਿਆ, ਵੀਹ ਕੁ ਮਿੰਟ ਰਹਿ ਗਏ ਆ ਤੇ ਵੀਹ ਕੁ ਮਿੰਟਾਂ ਵਿੱਚ ਆਪਾਂ ਨੇ ਪਹੁੰਚਣਾ ਹੈ। ਟ੍ਰੈਫਿਕ ਤਾਂ ਨਾ ਹੋਣਾ ਨਹੀਂ ਹੈ, ਠੀਕ ਹੈ ਨਾ, ਆਰਾਮ ਨਾਲ ਪਹੁੰਚੇ ਜਾਣਾ ਵੈਸੇ। ਤੇ ਬਾਕੀ ਇੱਧਰ ਖੜਾ ਫਾਟਕਾਂ ਵਾਲੀ ਸਾਈਡ, ਇਹ ਦੇਖੋ ਉਸ ਸਾਈਡ ਆ ਰਹੀ ਹੈ ਟ੍ਰੇਨ, ਇੱਧਰ ਫਾਟਕਾਂ ਵਾਲੀ ਸਾਈਡ ਖੜਾ ਮੈਂ ਲਖਮੀਪੁਰ ਤੇ ਉਹ ਆ ਰਹੀ ਹੈ ਟ੍ਰੇਨ। ਦੇਖੋ ਚੱਲ ਬਹੁਤ ਸਲੋ ਹੋ ਰਹੀ ਹੈ ਯਾਰ, ਕਿਹੜੀ ਆ ਮਾਲ ਗੱਡੀ ਆ ਕਿਹੜੀ ਆ ਇਹ ਵੀ ਨਹੀਂ ਪਤਾ ਹੈ। ਲਾਈਟ ਤਾਂ ਪੈ ਰਹੀ ਆ ਪਰ ਬੜੀ ਸਲੋ ਚੱਲ ਰਹੀ ਹੈ ਯਾਰ। ਇਸ ਟਾਈਮ ਹੋ ਗਿਆ ਢਾਈ ਵੱਜ ਗਿਆ ਤੇ ਆਪਾਂ ਮੋਰਿੰਡੇ ਤੋਂ ਨਿਕਲ ਆਏ ਆ ਤੇ ਠੀਕ ਆ। ਤੇ ਪਹਿਲਾਂ ਜਾਂਦੀ ਸਾਰ ਹੁਣ ਜਾਣਾ ਛੱਡਣ ਮਾਸੀ ਨਾਲ ਨੂੰ ਰੰਗੀਲਪੁਰ, ਬੱਸ ਚੜਾ ਕੇ ਆਉਣਾ, ਤੇ ਬਾਅਦ ਜਾਣਾ ਬੈਂਕ ਵਿੱਚ ਪੈਸੇ ਵਗੈਰਾ ਜਮ੍ਹਾਂ ਕਰਵਾ ਕੇ ਆਉਣੇ ਆਪਾਂ ਨੇ। ਤੇ ਠੀਕ ਆ, ਮੈਂ ਕਿਹਾ ਚੱਲ ਪੈਸੇ ਵੀ ਜਮ੍ਹਾਂ ਕਰਵਾ ਦਈਏ, ਉਹ ਵੀ ਜ਼ਰੂਰੀ ਆ। ਤੇ ਹੁਣ ਇੱਕ ਆਪਾਂ ਨੇ ਨਵਾਂ ਮੋਟਰਸਾਈਕਲ ਮਤਲਬ ਕਿ ਲੈਣਾ ਹੈ, ਪਲਸਰ ਲੈਣਾ ਹੈ, ਇਹਦਾ ਸੈਕਿੰਡ ਹੈਂਡ ਆ। ਕਿਆ ਹੋ ਗਿਆ, ਪਿੱਛੇ ਨਿਰਮਲ ਅੰਕਲ ਰੁਕੇ ਗਏ ਆ।
ਮੇਰੇ ਨਾਲ ਅੱਜ ਬਾਪੂ ਦਾ ਦੋਸਤ ਆ ਰਿਹਾ ਇੱਕ, ਉਹਨੇ ਰੰਗੀਲਪੁਰ ਤੇ ਘੀ ਲੈਣਾ ਹੈ ਤੇ ਉਹ ਪਿੱਛੇ ਰਸਤੇ ਦੇ ਵਿੱਚ ਰੁਕੇ ਗਿਆ, ਪਤਾ ਨਹੀਂ ਕਿਆ ਗੱਲ ਹੋ ਗਈ। ਆ ਜਾ, ਕਿਆ ਹੋ ਗਿਆ ਪਤਾ ਨਹੀਂ, ਕਿਆ ਚੱਕਰ ਪੈ ਗਿਆ, ਦੇਖਦੇ ਆ। ਤੁਰਤਾ ਪਿਆ ਏ। ਹਾਂਜੀ ਗਾਇਸ, ਟਾਈਮ ਹੋ ਗਿਆ ਸਾਢੇ ਚਾਰ ਤੇ ਠੀਕ ਆ, ਸ਼ਾਮ ਦਾ ਵਿਊ ਕੁਛ ਏਦਾਂ ਦਾ ਏ। ਤੇ ਬਾਕੀ ਆਪਾਂ ਚੱਲੇ ਆ ਜੀ ਰੋਪੜ। ਤੇ ਠੀਕ ਆ, ਰੋਪੜ ਜਾ ਕੇ ਆਉਣਾ ਹੈ ਮੜ ਜਾ ਕੇ ਮੋਟਰਸਾਈਕਲ ਦੀ ਇੱਕ ਲਾਈਟ ਠੀਕ ਕਰਵਾਉਣੀ ਆ, ਤੇ ਲਾਈਟ ਠੀਕ ਕਰਵਾਉਣੀ ਜਿਹੜੀ ਹਿੱਲਦੀ ਆ ਮੂਹਰੇ ਤੇ। ਤੇ ਬਾਕੀ ਮਾਸੀ ਨਾਲ ਛੱਡਿਆ ਰੰਗੀਲਪੁਰ, ਤੇ ਠੀਕ ਆ, ਰੰਗੀਲਪੁਰ ਤੇ ਚਲੀ ਗਿਆ ਉਹ। ਤੇ ਬਾਕੀ ਮੈਨੂੰ ਹਾਸੀ ਆ ਗੱਲ ਤੇ ਆ ਰਹੀ ਆ ਇੱਕ ਪਿੰਡ ਦਾ, ਹੁਣ ਕਿਆ ਕਹਾ ਯਾਰ, ਚਲੋ ਛੱਡੋ ਕਿਆ ਕਹਿਣਾ। ਤੇ ਬਾਕੀ ਹੁਣ ਚੱਲੇ ਆ ਜੀ ਆਪਾਂ ਰੰਗੀਲਪੁਰ, ਸੌਰੀ ਅੱਜ ਬਹੁਤ ਦਿਨਾਂ ਬਾਅਦ ਚੱਲਿਆ ਰੋਪੜ ਨੂੰ। ਤੇ ਮੈਂ ਕਿਹਾ ਚੱਲ ਏਜੰਸੀ ਚ ਨਾਲੇ ਗੇੜਾ ਮਾਰ ਕੇ ਆਉਂਦਾ। ਤੇ ਟਾਈਮ ਬਹੁਤ ਹੋ ਗਿਆ, ਮੈਂ ਬੈਂਕ ਵਿੱਚ ਵੀ ਜਾਣਾ ਤਾਂ ਪੈਸੇ ਵੀ ਜਮ੍ਹਾਂ ਕਰਵਾਉਣੇ, ਤੇ ਪੈਸੇ ਜਮ੍ਹਾਂ ਹੁਣ ਹੋਏ ਨਹੀਂ ਹੈਗੇ। ਦੇਖਦੇ ਆ ਬਾਕੀ ਹੁਣ ਕਿਸ ਤਰੀਕੇ ਨਾਲ ਜਮ੍ਹਾਂ ਹੁੰਦੇ ਆ ਪੈਸੇ। ਤੇ ਜੇਕਰ ਟਾਈਮ ਲੱਗਿਆ ਤਾਂ ਹੁਣ ਕੱਲ੍ਹ ਵੀ ਹੋਣਗੇ, ਪਰ ਹੁਣ ਤਾਂ ਮੇਰਾ ਤਾਂ ਟਾਈਮ ਲੱਗਣਾ ਨਹੀਂ ਹੈ। ਤੇ ਬਾਕੀ ਇੱਧਰ ਨਹਿਰ ਪਰ ਬੰਦੇ ਆਏ ਫੋਟੋ ਸ਼ੂਟ ਕਰਨ, ਤੇ ਜਦੋਂ ਬੰਦਾ ਪਹਿਲੀ ਵਾਰੀ ਆਉਂਦਾ ਤੇ ਫੋਟੋ ਸ਼ੂਟ ਕਰਾਉਣ ਲੱਗ ਜਾਂਦਾ, ਲੈ ਫੋਟੋ ਸ਼ੂਟ ਹੀ ਚੱਲ ਰਿਹਾ ਹੈ। ਤੇ ਹਾਂਜੀ ਗਾਇਜ਼, ਮੈਂ ਕਿਹਾ ਚਲੋ ਚੱਲਦੇ ਆ ਤੇ ਨਾਲੇ ਮੋਟਰਸਾਈਕਲ ਠੀਕ ਕਰਵਾ ਲਿਆਂਦੇ ਆ। ਤੇ ਠੀਕ ਆ, ਤੇ ਬਾਕੀ ਹੁਣ ਮੈਂ ਜਾ ਰਿਹਾ ਇਸ ਟਾਈਮ ਰੋਪੜ ਤੇ ਹਨੀਨਾ ਕੋਲ ਨੂੰ, ਤੇ ਬੈਂਕ 'ਚ ਪੈਸੇ ਦਾ ਜਮ੍ਹਾਂ ਕਰਾ ਨਹੀਂ ਹੋਏ। ਤੇ ਠੀਕ ਆ, ਦੇਖਦੇ ਆਂ, ਪੁੱਛਦਾ ਜਾ ਕੇ ਵੀ ਇਹਨੇ ਕਰਵਾ ਵੀ ਦਿੱਤੇ ਆ ਕਿ ਨਹੀਂ। ਮੇਰੇ ਅਕਾਊਂਟ 'ਚ ਆਏ ਤਾਂ ਹੈ ਨਹੀਂ ਹਲੇ, ਮੈਨੂੰ ਕਿਹਾ ਵੀ ਤਾਂ ਵੀ ਪੈਸੇ ਜਮ੍ਹਾਂ ਕਰਵਾ ਦੀ, ਉਹਨੇ ਕਰਵਾਇਓ ਨਹੀਂ ਹੈਗੇ। ਤੇ ਚਲੋ ਚੱਲਦੇ ਆ ਬਾਕੀ ਹੁਣ ਰੋਪੜ ਨੂੰ ਆਪਾਂ। ਇੱਧਰ ਵੀ ਰਾਹ ਜਿਹਾ ਬਣਨ ਲੱਗਿਆ ਹੋਇਆ ਕੁਛ, ਮਸ਼ੀਨ ਚੱਲਣ ਲੱਗੀ ਪਈ ਆ, ਦੇਖੋ ਮਸ਼ੀਨ ਚੱਲ ਰਹੀ ਆ ਉਰੇ, ਰਾਹ ਕਰ ਰਹੇ ਆ ਕੁਛ, ਜਾਂ ਸੈੱਟ ਕਰ ਰਹੇ ਆ ਜਾਂ ਪੱਟੇ ਰਹੇ ਆ। ਪੱਟ ਤਾਂ ਰਹੇ ਨਹੀਂ ਹੋਣਗੇ, ਸੈੱਟ ਕਰ ਰਹੇ ਹੋਣਗੇ। ਠੀਕ ਹੈ, ਆਪਾਂ ਹੈਗੇ ਕੋਟੜ ਵਾਲੇ ਰਾਹ ਤੇ, ਤੇ ਲਾਈਟ ਕਰਵਾ ਲਈ ਆ ਠੀਕ। ਇੱਧਰ ਸਾਈਡ ਵਾਲਾ ਨਟ ਹੁੰਦਾ ਉਹ ਨਿਕਲਿਆ ਹੋਇਆ ਤਾਂ। ਤੇ ਠੀਕ ਆ, ਤੇ ਬਾਕੀ ਮੈਂ ਜ਼ਿਆਦਾ ਦੂਰ ਰੁਕਿਆ ਨਹੀਂ ਹੈਗਾ, ਮੈਂ ਹੁਣ ਸਿੱਧਾ ਜਾਣਾ ਘਰ ਨੂੰ। ਤੇ ਕਿਉਂਕਿ ਇੱਕ ਦੋ ਆਪਣੇ ਵਲੌਗ ਹਲੇ ਐਡਿਟ ਕਰਨੇ ਪਏ, ਇੱਕ ਦੋ ਕਾਹਨੂੰ ਨੌ ਵਲੌਗ ਐਡਿਟ ਕਰਨੇ ਨੂੰ ਪਏ ਆ, ਸਿੱਧੀ ਗੱਲ ਆ ਦਿੰਦੇ ਆ। ਠੀਕ ਆ, ਉਹ ਵੀ ਠੀਕ ਕਰਵਾਉਣਾ ਕਰਨੇ ਆ, ਹਲੇ ਐਡਿਟ ਕਰਨੇ ਆ। ਤੇ ਠੀਕ ਆ, ਤਾਂ ਕਰਕੇ ਜਲਦੀ ਘਰ ਨੂੰ ਚੱਲਿਆ ਪਹਿਲਾਂ ਮੈਂ ਹੁਣ। ਤੇ ਹਾਂਜੀ ਗਾਇਸ, ਅੱਜ ਬਹੁਤ ਦਿਨਾਂ ਦੇ ਬਾਅਦ ਅੱਜ ਸੋਚ ਤਾਂ ਰਿਹਾ ਸੀ ਮੈਂ ਘੁੰਮਣ ਆਵਾਂ ਇੱਧਰ ਨੂੰ ਨਹਿਰ ਵੱਲ। ਪਹਿਲਾਂ ਘੁੰਮਣਾ ਹੀ ਕਰਦੇ ਤੇ ਕੰਮ ਤੇ ਪਹਿਲਾਂ, ਤੇ ਨਾਲੇ ਮੈਂ ਤੇ ਅੱਬੂ ਸ਼ੀਲੂ ਨਾਲ ਹੀ ਹੁੰਦੇ ਤੇ ਕਈ ਬੰਦੇ ਬੰਦੇ ਹੁੰਦੇ ਤੇ ਮੋਨੂ ਮੋਨੂ ਨਹੀਂ ਸਾਰੇ। ਉੱਥੇ ਵੀ ਇੱਕ ਵਾਰੀ ਵਲੌਗ ਬਣਾਇਆ ਤਾ ਜਦੋਂ ਉੱਥੇ ਸਾਈਡ ਪਰ ਸੀਗਾ ਵਲੌਗ, ਉਹ ਉੱਥੇ ਵਾਲਾ ਜਿਹੜਾ ਐਕਸ ਕਰਦਾ ਜਿੱਥੇ ਅੱਗ ਲੱਗਣੇ ਵਾਲਾ ਵਲੌਗ ਬਣਾਇਆ ਤੇ ਵੀ ਅੱਗ ਲੱਗ ਗਈ ਦੀ ਦੀਵੇ ਨਾਲ। ਇਹ ਸੋਚ ਤਾਂ ਰਿਹਾ ਤੇ ਮੈਂ ਕਿਹਾ ਚੱਲ ਘੁੰਮਣ ਆਉਂਦੇ ਆ, ਤੇ ਹੁਣ ਸਾਰੇ ਕੰਮਾਂ ਕਾਰਾਂ ਪਰ ਕੋਈ ਮਿਲਦਾ ਹੈ ਨਹੀਂ, ਕੋਈ ਘੁੰਮ ਘੰਮ ਹੁੰਦਾ ਨਹੀਂ ਹੈ।
ਹਾਂਜੀ ਦੋਸਤੋ, ਬੜੇ ਟਾਈਮ ਦੇ ਬਾਅਦ ਮੈਂ ਚੱਲ ਇੱਧਰ ਨਹਿਰ ਵੱਲ ਰੁਕਿਆ। ਮੈਂ ਸੋਚ ਤਾਂ ਰਿਹਾ ਤਾਂ ਵੀ ਚੱਲ ਘੁੰਮਣ ਆਉਂਦੇ ਆ ਤੇ ਠੀਕ ਹੈ ਨਾ, ਵੈਦਰ ਤਾਂ ਵੈਸੇ ਵਧੀਆ ਹੋਇਆ ਹੈ, ਦੇਖ ਹੀ ਸਕਦੇ ਆ ਸ਼ਾਮ ਦਾ ਵਿਊ ਤੇ ਸਨਸੈਟ ਹੋਣ ਵਾਲਾ। ਤੇ ਮੈਂ ਸੋਚ ਰਿਹਾ ਤਾਂ ਮੈਂ ਚੱਲ ਘੁੰਮਣ ਆਉਂਦੇ ਆ, ਪ੍ਰੀਤ ਨੇ ਆਉਣਾ ਨਹੀਂ ਹੈਗਾ ਮੇਰੇ ਨਾਲ ਤੇ ਜਾ ਹੋਣਾ ਨਹੀਂ ਤਾਂ। ਦੇਖੋ ਗਾਇਸ, ਕਿਆ ਘੈਂਟ ਵਿਊ ਆ ਸ਼ਾਮ ਦਾ ਨਹਿਰ ਵੱਲ। ਤੇ ਸੂਰਜ ਦੇਖੋ ਕਿਆ ਘੈਂਟ ਲੱਗ ਰਿਹਾ, ਨਾਲੇ ਮਸ਼ੀਨ ਚੱਲ ਰਹੀ ਹੈ ਇੱਧਰ। ਤੇ ਬਾਕੀ ਚਲੋ ਚੱਲਦੇ ਹਾਂ ਆਪਾਂ ਘਰ ਨੂੰ, ਮੋਟਰਸਾਈਕਲ ਇੱਧਰ ਖੜਾ ਹੈ। ਤੇ ਹੁਣ ਜਾਂਦੇ ਹਾਂ, ਦੇਖਦੇ ਹਾਂ ਘਰ ਜਾ ਕੇ ਮਾੜਾ ਮੋਟਾ ਕੰਮ ਕਾਰ ਕਰਦੇ ਹਾਂ, ਵਲੋਗ ਵਗੈਰਾ ਐਡਿਟ ਕਰਦੇ ਹਾਂ। ਅੱਠ ਨੌ ਦਿਨਾਂ ਦੇ ਵਲੋਗ ਪਏ ਐਡਿਟ ਕਰਨੇ ਨੂੰ, ਤੇ ਉਹ ਵੀ ਕੰਮ ਕਰਨਾ ਜ਼ਰੂਰੀ ਆ, ਠੀਕ ਹੈ ਨਾ, ਉਹ ਕਰਦੇ ਹਾਂ ਜਾ ਕੇ। ਤੇ ਠੀਕ ਆ ਜੀ, ਨਹਿਰ ਪਰ ਉੱਧਰ ਚੌਂਕੀ ਵਾਲੇ ਦੇਖ ਰਹੇ ਆ ਵੀ ਕਿਆ ਕਰ ਰਿਹਾ। ਐਦੀ ਲੋਕ ਦੇਖਣ ਲੱਗ ਜਾਂਦੇ ਵੀ ਪਤਾ ਨਹੀਂ ਕਿਆ ਕਰਦਾ। ਲੋਕਾਂ ਨੂੰ ਲੱਗਦਾ ਕਿਤੇ ਮੈਂ ਕੋਈ ਸ਼ੂਟ ਕਰ ਰਿਹਾ ਕੁਝ। ਕਿਆ ਹੋ ਗਿਆ, ਮੋਟਰਸਾਈਕਲ ਹੀ ਸਟਾਰਟ ਹੋ ਰਿਹਾ। ਹੋ ਗਿਆ, ਹੋ ਗਿਆ, ਹੋ ਨਹੀਂ ਤਾਂ ਰਿਹਾ ਸਟਾਰਟ।
ਸੀਰਤ, ਇਹ ਸੀਰਤ, ਸੀਰਤ, <laughs> ਕੀ ਕਰਦੀ ਹੈ?
ਇੱਥੇ ਨਾ ਤਾਂ ਕੰਘਾ ਪਿਆ ਆ, ਆ ਕੰਘਾ ਏ, ਇਹਦੇ ਨਾਲ ਨਾ ਮੇਰਾ ਸਿਰ ਵਾਹੁੰਦੀ ਏ। ਸਿਰ ਵਾਹੁਣਾ ਮੇਰਾ, ਬਾਹ ਲਾ ਆਪਣਾ, ਬਾਹ ਲਾ, ਬਾਹ ਲਾ ਆਪਣਾ ਸਿਰ, ਸਿਰ ਬਾਈ, ਸਿਰ ਬਾਈ ਆਪਣਾ ਸਿਰ, ਸਿਰ ਬਾਹ ਲਾ ਬਾਈ। ਹੈਂ? ਮੇਰਾ ਬਾਹਣਾ ਲੈ, ਮੇਰਾ ਬਾਹ ਦੇ, ਬਾਹ ਦੇ ਸਿਰ। ਹੂੰ।